ਜੇਕਰ ਤੁਹਾਡੇ ਕੋਲ ਜਿਹੜੇ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ, ਲੱਗਿਆਂ ਨੂੰ ਸਾਲ ਹੋ ਗਿਆ, ਦੋ ਸਾਲ ਹੋ ਗਏ, ਪਰ ਜਿਹੜੀ ਗਰੋਥ ਆ ਉਹ ਸਹੀ ਨਹੀਂ ਕਰ ਰਹੇਗੇ, ਤਾਂ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਆਸਾਨ ਤਰੀਕਾ ਦੱਸਾਂਗੇ ਤੁਹਾਨੂੰ, ਜਿਹਦੇ ਨਾਲ ਤੁਸੀਂ ਫਲਾਂ ਵਾਲੇ ਬੂਟਿਆਂ ਨੂੰ ਆਸਾਨੀ ਨਾਲ ਜਿਹੜਾ ਚੰਗੀ ਗਰੋਥ ਤੇ ਲੈ ਕੇ ਜਾ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਦੇ ਵਿੱਚ ਕੋਈ ਕਮੀ ਲੱਗਦੀ ਹੈਗੀ ਤਾਂ ਤੁਸੀਂ ਸਾਡੇ ਨਾਲ ਜਿਹੜੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜੀਆਂ ਵੀਡੀਓਜ਼ ਉਹ ਅਸੀਂ ਤੁਹਾਡੇ ਲਈ ਹੀ ਬਣਾਉਣੇ ਆ। ਜੇਕਰ ਤੁਹਾਡੇ ਉਹ ਸਹੀ ਕੰਮ ਨਹੀਂ ਆਉਣਗੀਆਂ ਤਾਂ ਸਾਡਾ ਬਣਾਉਣ ਦਾ ਕੋਈ ਫਾਇਦਾ ਨਹੀਂ ਜੀ। ਇਸ ਲਈ ਜਿਹੜੇ ਤੁਹਾਡੇ ਸੁਝਾਅ ਸਾਡੇ ਲਈ ਬਹੁਤ ਕੀਮਤੀ ਨੇਗੇ। ਤੇ ਹੁਣ ਜਿਹੜੀ ਆਪਾਂ ਗੱਲ ਕਰ ਲਈਏ ਕਿ ਜੇ ਫਲਾਂ ਵਾਲਾ ਬੂਟਾ ਤੁਹਾਡਾ ਕਾਫੀ ਸਮੇਂ ਤੋਂ ਲੱਗਿਆ ਹੋਇਆ ਹੈਗਾ ਤੇ ਸਹੀ ਗਰੋਥ ਨਹੀਂ ਕਰ ਰਿਹਾ ਹੈਗਾ, ਉਹਦੇ ਪਹਿਲਾਂ ਆਪਾਂ ਨੂੰ ਕਾਰਨਾਂ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਉਹਦੇ ਦੋ ਤਿੰਨ ਜਿਹੜੇ ਮੁੱਖ ਕਾਰਨ ਹੋ ਸਕਦੇ ਹੈਗੇ। ਇੱਕ ਤਾਂ ਜਿਹੜਾ ਤੁਹਾਡੀ ਮਿੱਟੀ ਦੇ ਥੱਲੇ ਜਿਹੜਾ ਹਾਰਡ ਪੈਨ ਹੋ ਸਕਦਾ ਹੈਗਾ। ਹਾਰਡ ਪੈਨ ਦਾ ਮਤਲਬ ਵੀ ਮੰਨ ਲਓ ਫੁੱਟ ਡੇਢ ਫੁੱਟ ਤੇ ਜਾ ਕੇ ਕੋਈ ਸਖਤ ਤਹਿ ਹੋਵੇ, ਉਹ ਰੋੜਾਂ ਦੀ ਤਹਿ ਹੋ ਸਕਦੀ ਹੈਗੀ ਤੇ ਉਹਦੇ ਨਾਲ ਜਿਹੜਾ ਜੜ੍ਹਾਂ ਦਾ ਵਾਧਾ ਥੱਲੇ ਸਹੀ ਨਹੀਂ ਹੁੰਦਾ ਹੈਗਾ ਤੇ ਉਹਦੇ ਕਾਰਨ ਕਰਕੇ ਜਿਹੜਾ ਫਲਾਂ ਵਾਲੇ ਬੂਟੇ ਗਰੋਥ ਸਹੀ ਨਹੀਂ ਕਰਦੇਗੇ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਹੀ ਜਿਹੜਾ ਮੁੱਖ ਕਾਰਨ ਹੁੰਦਾ ਗਾ। ਇਸ ਲਈ ਜਿਹੜਾ ਬੂਟੇ ਲਾਉਣ ਤੋਂ ਪਹਿਲਾਂ ਤੁਹਾਨੂੰ ਜਦੋਂ ਫਲਾਂ ਵਾਲੇ ਬੂਟੇ ਲਾਉਣੇ ਆ ਤਾਂ ਇੱਕ ਚਾਰ ਕੁ ਫੁੱਟ ਦਾ ਡੂੰਘਾ ਟੋਆ ਪੱਟ ਕੇ ਜਾਂਚ ਕਰ ਲੈਣੀ ਚਾਹੀਦੀ ਹੈ ਕਿ ਥੱਲਿਓਂ ਮਿੱਟੀ ਕਿਸ ਤਰ੍ਹਾਂ ਦੀ ਹੈਗੀ ਆ। ਉਸੇ ਜਾਂਚ ਦੇ ਦੌਰਾਨ ਤੁਸੀਂ ਸੈਂਪਲ ਇਕੱਠੇ ਕਰਕੇ ਮਿੱਟੀ ਦਾ ਜਿਹੜਾ ਨਮੂਨੇ ਦੇ ਕੇ ਉਹਦੀ ਟੈਸਟਿੰਗ ਵੀ ਕਰਾ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਉਹਦੇ ਵਿੱਚ ਮੌਜੂਦ ਤੱਤਾਂ ਬਾਰੇ ਪਤਾ ਲੱਗ ਜਾਊਗਾ, ਕਿਹੜੀਆਂ ਚੀਜ਼ਾਂ ਦੀ ਘਾਟ ਆ, ਉਸ ਸਮੇਂ ਉਸ ਹਿਸਾਬ ਨਾਲ ਤੁਸੀਂ ਜਿਹੜਾ ਦੇ ਸਕਦੇ ਹੋਗੇ। ਦੂਸਰਾ ਜਿਹੜਾ ਇਹਦੇ ਵਿੱਚ ਇੱਕ ਤਰੀਕਾ ਆਪਾਂ ਹੋਰ ਅਪਣਾਇਆ ਗਾ, ਜਿਹਦੇ ਨਾਲ ਆਪਾਂ ਕਾਫੀ ਬੂਟੇ ਆਪਣੇ ਕਾਮਯਾਬ ਕੀਤੇ ਆ। ਜਿਸ ਤਰ੍ਹਾਂ ਇਹ ਪਿੱਛੇ ਤੁਸੀਂ ਬੂਟਾ ਦੇਖ ਰਹੇ ਹੋ, ਇਹਦੇ ਤੇ ਵੀ ਆਪਾਂ ਉਹੀ ਤਰੀਕਾ ਲਾਇਆ ਸੀਗਾ। ਬੂਟੇ ਦੀ ਛਤਰੀ ਦੇ ਬਰਾਬਰ ਆਪਾਂ ਪਾਸੇ ਤੇ ਜਿਹੜਾ ਡੇਢ ਕੁ ਫੁੱਟ ਚੌੜੀ ਇੱਕ ਖਾਈ ਕੱਢ ਲੈਣੀ ਆ। ਉਹ ਦਸ ਇੰਚ ਤੋਂ ਲੈ ਕੇ ਇੱਕ ਫੁੱਟ ਡੇਢ ਫੁੱਟ ਤੱਕ ਹੋ ਸਕਦੀ ਹੈਗੀ। ਉਹ ਇਸ ਤਰ੍ਹਾਂ ਕੱਢਣੀ ਹੈ ਕਿ ਜਿਹੜੀਆਂ ਛੋਟੇ ਤਣੇ ਨੇਗੇ, ਬਰੀਕ ਤਣੇ ਨੇ ਬੂਟੇ ਦੇ, ਉਹਨਾਂ ਨੂੰ ਜਿਹੜਾ ਨੁਕਸਾਨ ਨਾ ਪਹੁੰਚੇ। ਤੇ ਉਹ ਜਿਹੜੀ ਖਾਈ ਕੱਢਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਜਿਹੜਾ ਨੀਚੇ ਥੋੜ੍ਹੀ ਥੋੜ੍ਹੀ ਕਲੀ ਪਾ ਦੇਣੀ ਹੈਗੀ। ਕਲੀ ਤੋਂ ਬਾਅਦ ਤੁਸੀਂ ਉਹਦੇ ਵਿੱਚ ਵਰਮੀ ਕੰਪੋਸਟ ਯਾਨੀ ਕਿ ਗੰਡੋਇਆਂ ਵਾਲੀ ਖਾਦ ਪਾ ਸਕਦੇ ਹੋਗੇ। ਇਸ ਤੋਂ ਇਲਾਵਾ ਜਿਹੜਾ ਤੁਸੀਂ ਸੁੱਕਾ ਮਟੀਰੀਅਲ ਜਿਵੇਂ ਪਰਾਲੀ ਹੋ ਗਈ, ਸੁੱਕੇ ਪੱਤੇ ਹੋ ਗਏ, ਇਹ ਚੀਜ਼ ਤੁਹਾਡੇ ਕੋਲ ਹੋਣੀ ਜ਼ਰੂਰੀ ਹੈ। ਤੇ ਤੁਸੀਂ ਹਰੇ ਨਦੀਨ ਵੀ ਮੌਕੇ ਤੇ ਪੱਟ ਕੇ ਉਹਦੇ ਵਿੱਚ ਪਾ ਸਕਦੇ ਹੋਗੇ। ਇਹ ਤੁਸੀਂ ਪਹਿਲੀ ਤਹਿ ਦੇ ਵਿੱਚ ਜਿਸ ਤਰ੍ਹਾਂ ਕਲੀ ਪਾਈ, ਥੋੜ੍ਹੀ ਵਰਮੀ ਕੰਪੋਸਟ ਪਾਈ, ਉੱਪਰ ਸੁੱਕੇ ਪੱਤਿਆਂ ਦੀ ਇੱਕ ਤਹਿ ਲਾਈ, ਫਿਰ ਥੋੜ੍ਹੀ ਤੁਸੀਂ ਇੰਚ ਦੋ ਇੰਚ ਮਿੱਟੀ ਪਾ ਦੇਣੀ ਇਹਦੇ ਉੱਤੇ ਉੱਪਰ, ਫਿਰ ਤੁਸੀਂ ਹਰੇ ਪੱਤਿਆਂ ਦੀ ਤਹਿ ਲਾ ਕੇ ਫਿਰ ਇੰਚ ਮਿੱਟੀ ਪਾ ਦੇਣੀ ਹੈਗੀ। ਉਸ ਤੋਂ ਬਾਅਦ ਤੁਸੀਂ ਵਰਮੀ ਕੰਪੋਸਟ ਉਹਦੇ ਉੱਪਰ ਪਾ ਸਕਦੇ ਹੋਗੇ। ਤੇ ਇੱਕ ਤੁਹਾਡੇ ਕੋਲ ਜਿਹੜਾ ਡੀਕੰਪੋਜ਼ਰ ਹੋਣਾ ਜ਼ਰੂਰੀ ਹੈਗਾ, ਉਹ ਡੀਕੰਪੋਜ਼ਰ ਜਿਹੜਾ ਉਹਨੂੰ ਗਾਲਣ ਦਾ ਕੰਮ ਕਰੂਗਾ, ਉਹ ਤੁਸੀਂ ਪਾ ਦੇਣਾ ਗਾ। ਤੇ ਉਹ ਪਾਉਣ, ਜੇਕਰ ਤੁਹਾਡੇ ਕੋਲ ਡੀਕੰਪੋਜ਼ਰ ਨਹੀਂ ਹੈਗਾ, ਤੁਸੀਂ ਪਾਣੀ ਦੇ ਵਿੱਚ ਗੁੜ ਤੇ ਬੇਸਣ ਘੋਲ ਲੈਣਾ ਜੀ।
ਚਾਰ ਪੰਜ ਲੀਟਰ ਪਾਣੀ ਲੈਣਾ ਗਾ, ਉਹ 'ਚ ਅੱਧਾ ਕਿੱਲੋ ਗੁੜ ਪਾਉਣਾ, ਅੱਧਾ ਕਿੱਲੋ ਬੇਸਣ ਪਾਉਣਾ, ਉਹਦਾ ਘੋਲ ਬਣਾ ਲੈਣਾ ਤੇ ਉਹ ਤੁਸੀਂ ਹਰੇਕ ਤਹਿ ਤੋਂ ਬਾਅਦ ਜਿਹੜਾ ਡੱਬੇ ਦੇ ਨਾਲ ਉਹਦੇ ਉੱਪਰ ਪਾ ਦੇਣਾ ਗਾ। ਇਹਦੇ ਨਾਲ ਕੀ ਹੋਊਗਾ ਕਿ ਉਹ ਗਲੂਗਾ ਛੇਤੀ ਮਟੀਰੀਅਲ ਤੇ ਉਹ ਬੂਟੇ ਨੂੰ ਲੱਗਣਾ ਸ਼ੁਰੂ ਹੋ ਜਾਊਗਾ। ਦੂਸਰਾ, ਜਿਹੜੀ ਸੈੱਲ ਉਹਦੇ ਨੇੜੇ ਮੰਨ ਲਓ ਵੀ ਬਣੀ ਰਹੂਗੀ, ਬੂਟੇ ਨੂੰ ਜਿਹੜਾ ਪਾਣੀ ਦੀ ਘਾਟ ਨਹੀਂ ਆਊਗੀ ਤੇ ਉਹਦੇ ਨਾਲ ਉਹਦੀ ਚੰਗੀ ਗਰੋਥ ਹੋਣੀ ਸ਼ੁਰੂ ਹੋ ਜਾਊਗੀ। ਇਹ ਜਿਹੜਾ ਮੈਥਡ ਆ, ਤਰੀਕਾ ਗਾ, ਤੁਸੀਂ ਸਾਰੇ ਬੂਟਿਆਂ ਦੇ ਉੱਪਰ ਵਰਤ ਸਕਦੇ ਹੋਗੇ। ਆਪਾਂ ਇਹ ਵਰਤਿਆ ਗਾ, ਕਾਫੀ ਜਿਹੜਾ ਕਾਰਗਰ ਸਾਬਤ ਹੁੰਦਾ ਗਾ। ਤੇ ਜਿਹੜਾ ਟੋਏ ਦੀ ਗੱਲ ਆਪਾਂ ਕੀਤੀ ਆ, ਉਹ ਜ਼ਰੂਰ ਤੁਸੀਂ ਪੱਟ ਕੇ ਦੇਖ ਲੈਣਾ ਗਾ, ਕਿਉਂਕਿ ਜੇਕਰ ਤੁਸੀਂ ਟੋਆ ਤੁਹਾਨੂੰ ਮਿੱਟੀ ਦੇ ਥੱਲੇ ਨਹੀਂ ਪਤਾ ਕਿ ਕੋਈ ਹਾਰਡ ਪੈਨ ਹੈ ਜਾਂ ਨਹੀਂ ਹੈ, ਤਾਂ ਜਿਹੜਾ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਬਲਮਸ ਆ ਸਕਦੀਆਂ ਨੇਗੀਆਂ। ਇਸ ਤੋਂ ਇਲਾਵਾ ਜਿਹੜੇ ਘੋਲ ਵਗੈਰਾ ਆਪਾਂ ਤੁਹਾਨੂੰ ਸਮੇਂ ਤੋਂ ਸਮੇਂ ਦੱਸਦੇ ਰਹਿਣੇ ਹੈਗੇ। ਜਿਹੜੀ ਰੂੜੀ ਦੀ ਖਾਦ ਹੈਗੀ, ਉਹ ਆਪਾਂ ਸਾਲ ਦੇ ਵਿੱਚ ਜਿਹੜਾ ਸਰਦੀਆਂ ਦੇ ਵਿੱਚ ਹੀ ਪਾਉਣੀ ਹੁੰਦੀ ਆ, ਬਾਕੀ ਸਮਿਆਂ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ। ਕਈ ਵਾਰ ਆਪਾਂ ਨੂੰ ਇਹ ਲੱਗਦਾ ਕਿ ਰੂੜੀ ਦੀ ਖਾਦ ਪਾਉਣ ਦੇ ਨਾਲ ਆਪਣਾ ਜਿਹੜਾ ਪੌਦਾ ਸਹੀ ਗਰੋਥ ਕਰਨ ਲੱਗ ਜੂਗਾ, ਪਰ ਉਹ ਉਲਟ ਕੰਮ ਕਰ ਜਾਂਦੀ ਹੈਗੀ, ਉਹ ਜਿਹੜਾ ਪੌਦੇ ਨੂੰ ਨੁਕਸਾਨ ਕਰਦੀ ਹੈ ਫਾਇਦਾ ਕਰਨ ਦੀ ਬਜਾਏ। ਇਸ ਕਰਕੇ ਜਿਹੜੇ ਇਹ ਤਰੀਕਾ ਆਪਾਂ ਦੱਸਿਆ, ਉਮੀਦ ਕਰਦੇ ਤੁਹਾਡੇ ਜਿਹੜਾ ਸਮਝ ਦੇ ਵਿੱਚ ਲੱਗਿਆ ਹੋਊਗਾ। ਜੇਕਰ ਫਿਰ ਵੀ ਤੁਹਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈਗੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਸਾਂਝੀ ਕਰ ਦਿਓ ਤੇ ਜਿਹੜਾ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ।